ਸੁਸਾਇਟੀ ਜ਼ਿਆਦਾ ਕੁਝ ਤਾਂ ਕਰ ਨਹੀਂ ਸਕਦੀ, ਪਰ ਦਹਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਆਪਣੇ ਗਰੀਬ ਪਰਿਵਾਰਾਂ ਨੂੰ ਦੇਣ ਡਈ ਆ। ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਾਅਦਾ ਕਦੇ ਕਿ ਸਰਕਾਰ ਨੇ ਸਾਨੂੰ ਦਿੱਤਾ ਤੇ ਤੁਹਾਨੂੰ ਕੋਠੇ ਵੀ ਪਾ ਕੇ ਦਿਖਾ ਦਾਂਗੇ ਤੇ ਤੁਹਾਨੂੰ ਇਹਨਾਂ ਦੀ ਜਿਹੜੀ ਕਾਰੋਬਾਰ ਵੀ ਦੇਖ ਕੇ ਦਿਖਾ ਦਾਂਗੇ ਵੀ ਕਿੱਦਾਂ ਕਾਰੋਬਾਰ ਦਿੱਤੇ ਜਾਂਦੇ ਆ ਔਰ ਕਿੱਦਾਂ ਕੋਠਾਂ ਦੇ ਕੋਠੇ ਪੈਂਦੇ। ਆਉਣ ਵਾਲੇ ਸਮੇਂ ਦੇ ਵਿੱਚ 2-4 ਮਹੀਨਿਆਂ ਦੇ ਵਿੱਚ ਮੁਫਤ ਟਾਈਲਾਂ, ਮੁਫਤ ਇੱਟਾਂ ਸੁਸਾਇਟੀ ਵੱਲੋਂ ਦਿੱਤੀਆਂ ਜਾਣਗੀਆਂ। 2-4 ਮਹੀਨਿਆਂ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਦੋ ਤਿੰਨ ਪਲਾਂਟ ਇੱਥੇ ਲਿਆ ਕੇ ਆਉਂਦੇ, ਜਿਸ 'ਚ ਫ੍ਰੀ ਸੇਵਾ ਪੂਰੇ ਜੰਡਿਆਲੇ ਹਲਕੇ ਨੂੰ ਦਿੱਤੀ ਜਾਊਗੀ। ਟਾਈਲਾਂ ਜਿਹੜੀਆਂ ਆਪਾਂ ਗਲੀਆਂ 'ਚ ਮੇਰੀਓ ਭੈਣੋ, ਮੇਰੇ ਭਰਾਓ, ਕੋਈ 1 ਰੁਪਈਆ ਨਹੀਂ ਕਿਸੇ ਨੂੰ ਫ੍ਰੀ ਦਿੰਦਾ।
ਲਗਾਤਾਰ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ, ਕਿਉਂਕਿ ਬਰਸਾਤ ਨੇ ਜਿਹੜੀ ਇੱਕ ਵਾਰ ਫਿਰ ਦਸਤਕ ਦਿੱਤੀ ਹੈ, ਜਿਸ ਦੇ ਕਾਰਨ ਗਰੀਬ ਪਰਿਵਾਰਾਂ ਦੇ ਜਿਹੜੇ ਨੇ ਉਹ ਲਗਾਤਾਰ ਛੱਤਾਂ ਚੋ ਰਹੀਆਂ। ਤਾਂ ਸਰਬ ਸਾਂਝੀ ਸੇਵਾ ਸੁਸਾਇਟੀ, ਜੀ ਹਾਂ, ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ, ਜਿਹਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਉਹ ਵੀ ਇੱਥੇ ਮੌਜੂਦ ਨੇ। ਅੱਜ ਪਿੰਡ ਵਡਾਲਾ ਜੌਹਲ ਵਿਖੇ ਪਹੁੰਚੇ ਨੇ। ਲਗਾਤਾਰ ਜੰਡਿਆਲਾ ਗੁਰੂ ਹਲਕੇ ਦੇ ਪਿੰਡਾਂ ਦੇ ਵਿੱਚ ਜਿਹੜਾ ਉਹ ਵਿਜ਼ਿਟ ਕਰ ਰਹੇ ਨੇ ਅਤੇ ਗਰੀਬ ਲੋਕਾਂ ਦੀ ਜਿਹੜੀ ਇਸ ਸੁਸਾਇਟੀ ਦੇ ਵੱਲੋਂ ਸਾਰ ਲਈ ਜਾ ਰਹੀ ਹੈ। ਸਾਡੇ ਨਾਲ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵਡਾਲਾ ਜੌਹਲ ਦੇ ਜਿਹੜੇ ਗਰੀਬ ਪਰਿਵਾਰ ਨੇ, ਜਿਹੜੇ ਲੋੜਵੰਦ ਪਰਿਵਾਰ ਨੇ, ਉਹਨਾਂ ਨੂੰ ਜਿਹੜੀ ਮਦਦ ਕਰਨ ਪਹੁੰਚੇ। ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਵਡਾਲਾ ਜੌਹਲ ਪਿੰਡ ਦੇ ਵਿੱਚ ਪਹੁੰਚੇ, ਕੀ ਲੋਕਾਂ ਨੇ ਅੱਜ ਮੁਸ਼ਕਲਾਂ ਵੀ ਦੱਸੀਆਂ ਤੇ ਸੁਸਾਇਟੀ ਵੱਲੋਂ ਕਿਵੇਂ ਦੀ ਜਿਹੜੀ ਹੈ ਉਹ ਲਗਾਤਾਰ ਸੇਵਾ ਜਿਹੜੀ ਹੈ ਹੁਣ ਚੱਲਦੀ ਆ ਰਹੀ ਹੈ?
ਮਹਾਰਾਜ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਨਗਰੋਂ ਨਗਰੀ ਜਾ ਕੇ ਜਿਹੜੇ ਗਰੀਬ ਪਰਿਵਾਰ, ਕੋਈ ਵੀ ਕਾਸਟ ਹੋਵੇ, ਉਹਨਾਂ ਦੀ ਸਾਰ ਲੈਣ ਡਈ ਆ। ਵੇਖੋ, ਮੀਂਹ ਬੜੇ ਜ਼ੋਰ ਨਾਲ ਪੈਣ ਡਏ ਆ, ਲੋਕਾਂ ਦੇ ਕੋਠੇ ਚੋਣ ਡਏ ਆ, ਛੱਤਾਂ ਡਿੱਗਣ ਡਈਆਂ, ਕਈਆਂ ਛੱਤਾਂ ਦੇ ਘਰ ਦੀਆਂ ਛੱਤਾਂ ਡਿੱਗ ਕੇ ਕਈਆਂ ਨੂੰ ਸੱਟਾਂ ਵੀ ਲੱਗੀਆਂ ਤੇ ਘਰ ਘਰ ਜਾ ਕੇ ਜਿਨ੍ਹਾਂ ਦੇ ਮਕਾਨ ਡਿੱਗ ਪਏ ਉਹਨਾਂ ਦੀ ਸਾਰ ਲੈਣ ਡਈ ਆ। ਜਿੱਥੇ ਸਾਡੇ ਗਰੀਬ ਪਰਿਵਾਰ ਜਿਨ੍ਹਾਂ ਨੂੰ ਦਿਹਾੜੀ ਦਾ ਹਾਲੇ ਕੋਈ ਵੀ ਮੀਂਹ ਪੈਣ ਡਿਆ, ਦਿਹਾੜੀ ਵੀ ਨਹੀਂ ਲੱਗਣ ਡਈ, ਬਹੁਤ ਬੁਰੇ ਹਾਲਾਤ ਇਹਨਾਂ ਦੇ, ਤੇ ਸੁਸਾਇਟੀ ਵੱਧ ਚੜ੍ਹ ਕੇ ਸੇਵਾ ਉਹਨਾਂ ਦੇ ਨਾਲ ਕਰਨ ਡਈ ਹੈ, ਕੋਈ ਮਾਲੀ ਸਹਾਇਤਾ ਦੇਣ ਡਈ ਆ। ਇਹ ਕਰਕੇ ਮਾਲੀ ਸਹਾਇਤਾ ਜਿੱਥੇ ਵੀ ਪਰਿਵਾਰ ਮੇਰੀਆਂ ਭੈਣਾਂ ਵੀ ਸਾਡੀ ਕਿਸੇ ਨੇ ਵੀ ਆ ਕੇ ਸਾਰ ਨਹੀਂ ਲਈ, ਉੱਥੇ ਸੁਸਾਇਟੀ ਪਿੰਡ ਵਡਾਲਾ ਜੌਹਲ ਪਹੁੰਚੀ ਆ। ਇਹ ਕਰਕੇ ਘਰ ਘਰ ਜਾ ਕੇ ਜਿੱਥੇ ਵੀ ਮੇਰੀਆਂ ਭੈਣਾਂ, ਮੇਰੇ ਭਰਾ ਕਿਤੇ ਵੀ ਮਿਲਦੇ, ਉਹਨਾਂ ਨੂੰ ਸੁਸਾਇਟੀ ਵੀ ਮਾਲੀ ਸਹਾਇਤਾ ਦੇ ਕੇ ਜਾਣ ਡਈ ਆ।
ਬਰਸਾਤ ਕਾਰਨ ਛੱਤਾਂ ਵੀ ਚੋ ਰਹੀਆਂ ਨੇ, ਪਿਛਲੇ ਦਿਨੀਂ ਤਰਪਾਲ ਦੀ ਵੀ ਸੇਵਾ ਦਿੱਤੀ। ਹੋਰ ਕੀ ਘਰਾਂ ਦੀਆਂ ਮੁਸ਼ਕਲਾਂ ਦੱਸ ਰਹੇ ਨੇ ਲੋਕ ਤੇ ਤੁਹਾਡੇ ਵੱਲੋਂ ਕੀ ਭਰੋਸਾ ਦਵਾਇਆ ਜਾ ਰਿਹਾ?
ਮਹਾਰਾਜ, ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਆਪਣਾ ਬਹੁਤ ਵਧੀਆ ਪਰਮਾਤਮਾ ਦੀ ਮਿਹਰ ਨਾਲ ਬਿਜ਼ਨਸ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਕਾਰੋਬਾਰ ਇਹ ਨਹੀਂ ਵੀ ਕਿਸੇ ਤੇ ਆਪਾਂ ਡਿਪੈਂਡ ਵਾਂ, ਆਪਣਾ ਖੁਦ ਦਾ ਕਾਰੋਬਾਰ ਆਪਾਂ ਜੰਡਿਆਲੇ ਹਲਕੇ ਦੇ ਵਿੱਚ ਕੋਨੇ-ਕੋਨੇ ਦੇ ਵਿੱਚ, ਚਾਰ ਕੋਨੇ ਦੇ ਵਿੱਚ ਕਾਰੋਬਾਰ ਖੋਲ੍ਹ ਕੇ ਦਿੱਤੇ ਜਾਣਗੇ, ਜਿੱਥੇ ਮੇਰੀਆਂ ਭੈਣਾਂ ਵੀ ਕੰਮ ਕਰਨਗੀਆਂ, ਮੇਰੇ ਭਰਾ ਵੀ ਕੰਮ ਕਰਨਗੇ। ਤੇ ਉੱਥੇ ਕੋਈ ਵੀ ਜਿੱਦਾਂ ਹੁਣ ਵਿਚਾਰੇ ਬਹੁਤ ਹਾਲਾਤ ਇਹਨਾਂ ਦੇ ਮੰਦੇ ਆ ਵੀ ਇਹਨਾਂ ਕੋਲ ਕੋਈ ਮੀਂਹ ਪੈਣ ਡਏ ਆ, ਕੋਈ ਦਿਹਾੜੀ ਦਾ ਹੈ ਹੀ ਨਹੀਂ ਤੇ ਇੱਕਦਮ ਕੋਈ ਰਾਸ਼ਨ ਵੀ ਨਹੀਂ ਖਾਣ ਨੂੰ ਹੈਗਾ ਤੇ ਬੜੇ ਧਾਵਾਂ ਮਾਰ-ਮਾਰ ਕੇ ਮੇਰੀਆਂ ਭੈਣਾਂ ਰੋਣ ਡਈਆਂ ਵੀ ਸਾਡੇ ਕੋਲ ਸਾਡੀ ਕੋਈ ਸਾਰ ਨਹੀਂ ਲੈਣ ਆਇਆ। ਇਸ ਕਰਕੇ ਮੈਂ ਆਪਣਾ ਨਗਰ ਵੇਖਣ ਡਿਆ ਪਿੰਡੋਂ ਪਿੰਡ ਜਾ ਕੇ, ਜੰਡਿਆਲੇ ਹਲਕੇ ਦਾ ਜੰਮਪਲ ਮੈਂ, ਤੇ ਇਸ ਕਰਕੇ ਬਾਹਰ ਤੇ ਵੀ ਸਾਡੀ ਸੇਵਾ ਜਾ ਨਹੀਂ ਰਹੀ ਜਿੱਥੇ ਹੜ੍ਹ ਆਏ ਆ, ਪਰ ਖਾਸ ਕਰਕੇ ਮੈਂ ਆਪਣੇ ਪਰਿਵਾਰਾਂ ਨੂੰ ਤੇ ਵੇਖਣਾ, ਮੇਰੇ ਪਰਿਵਾਰ ਵੀ ਤੇ ਮੀਂਹ ਨਾਲ ਪੂਰ ਪਰੇਸ਼ਾਨ ਆ, ਕੋਈ ਦਿਹਾੜੀ ਨਹੀਂ ਮਿਲਣ ਡਈ, ਬਹੁਤ ਬੁਰੇ ਹਾਲਾਤ ਵਾ। ਇਸ ਕਰਕੇ ਇਹਨਾਂ ਦਾ ਕਹਿਣਾ ਇਹ ਆ ਵੀ ਕੋਈ ਇੱਥੇ ਨਾ ਤੇ ਸਾਬਕਾ ਕੋਈ ਮੰਤਰੀ ਆਇਆ ਤੇ ਨਾ ਕੋਈ ਮੌਜੂਦਾ ਮੰਤਰੀ ਆਇਆ। ਇਸ ਕਰਕੇ ਇਹਨਾਂ ਪਰਿਵਾਰਾਂ ਦੀ ਜਿੰਨਾ ਕੋ ਤੁਸੀਂ ਵੋਟਾਂ ਲਈਆਂ, ਕਮ ਸੇ ਕਮ ਇਹਨਾਂ ਦੀ ਸਾਰ ਤਾਂ ਲੈ ਲਓ ਆ ਕੇ। ਮਹਾਰਾਜ, ਸਾਰ ਲਓਗੇ, ਕੱਲ੍ਹ ਨੂੰ ਫਿਰ ਇਹਨਾਂ ਚਵਾਰਿਆਂ ਦੀ ਜ਼ਰੂਰਤ ਆ ਆਪਾਂ ਨੂੰ। ਤੇ ਜੇ ਤੁਸੀਂ ਸਾਰ ਨਹੀਂ ਲਓਗੇ ਤੇ ਇਹਨਾਂ ਨੇ ਮੁੱਖ ਤੇ ਕਿਸੇ ਨਾ ਕਿਸੇ ਪਾਸੇ ਮੋੜ ਹੀ ਲੈਣਾ। ਤੇ ਇਸ ਕਰਕੇ ਮੇਰੀ ਬੇਨਤੀ ਹੈ ਸਰਕਾਰਾਂ ਨੂੰ, ਵੇਖੋ, ਸੁਸਾਇਟੀ ਜ਼ਿਆਦਾ ਕੁਛ ਤੇ ਕਰ ਨਹੀਂ ਸਕਦੀ, ਪਰ ਦਹਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਦਸਵੰਧ ਕੱਢ ਕੇ ਆਪਣੇ ਗਰੀਬ ਪਰਿਵਾਰਾਂ ਨੂੰ ਦੇਣ ਡਈ ਆ। ਖਾਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵਾਅਦਾ ਕਦੇ ਕਿ ਸਰਕਾਰ ਨੇ ਸਾਨੂੰ ਦਿੱਤਾ ਤੇ ਤੁਹਾਨੂੰ ਕੋਠੇ ਵੀ ਪਾ ਕੇ ਦਿਖਾ ਦਾਂਗੇ ਤੇ ਤੁਹਾਨੂੰ ਇਹਨਾਂ ਦੀ ਜਿਹੜੀ ਕਾਰੋਬਾਰ ਵੀ ਦੇਖ ਕੇ ਦਿਖਾ ਦਾਂਗੇ ਵੀ ਕਿੱਦਾਂ ਕਾਰੋਬਾਰ ਦਿੱਤੇ ਜਾਂਦੇ ਆ ਔਰ ਕਿੱਦਾਂ ਕੋਠਾਂ ਦੇ ਕੋਠੇ ਪੈਂਦੇ। ਆਉਣ ਵਾਲੇ ਸਮੇਂ ਦੇ ਵਿੱਚ 2-4 ਮਹੀਨਿਆਂ ਦੇ ਵਿੱਚ ਮੁਫਤ ਟਾਈਲਾਂ, ਮੁਫਤ ਇੱਟਾਂ ਸੁਸਾਇਟੀ ਵੱਲੋਂ ਦਿੱਤੀਆਂ ਜਾਣਗੀਆਂ। 2-4 ਮਹੀਨਿਆਂ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਅਸੀਂ ਦੋ ਤਿੰਨ ਪਲਾਂਟ ਇੱਥੇ ਲਿਆ ਕੇ ਆਉਂਦੇ, ਜਿਸ 'ਚ ਫ੍ਰੀ ਸੇਵਾ ਪੂਰੇ ਜੰਡਿਆਲੇ ਹਲਕੇ ਨੂੰ ਦਿੱਤੀ ਜਾਊਗੀ। ਟਾਈਲਾਂ ਜਿਹੜੀਆਂ ਆਪਾਂ ਗਲੀਆਂ 'ਚ ਮੇਰੀਓ ਭੈਣੋ, ਮੇਰੇ ਉੱਪਰ ਆਓ, ਕੋਈ 1 ਰੁਪਈਆ ਨਹੀਂ ਕਿਸੇ ਨੂੰ ਫ੍ਰੀ ਦਿੰਦਾ। ਤੇ ਪ੍ਰਮਾਤਮਾ ਦੀ ਇੰਨੀ ਕਿਰਪਾ ਵਾ ਵੀ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਅੱਜ ਬਹੁਤ ਬੁਲੰਦੀਆਂ ਨੂੰ ਛੂੰਹਦੇ ਆ। ਦੇਸਾਂ ਵਿਦੇਸਾਂ ਵਿੱਚ ਤੁਹਾਡੇ ਭਰਾ ਦਾ ਕਾਰੋਬਾਰ ਵਾ। ਤੇ ਇਸ ਕਰਕੇ ਮੈਂ ਇਟਲੀ ਬੈਠਾ ਹਾਂ, ਪਰ ਰਿਪੋਰਟ ਸਾਰੀ ਜਾਣ ਡਈ ਸੀ ਮੈਨੂੰ ਵੀ ਕੀ ਹੋਣ ਡਿਆ ਪੰਜਾਬ 'ਚ। ਇਸ ਕਰਕੇ ਮੈਨੂੰ ਇੱਕ ਦਿਨ ਸਰਪੰਚ ਸਾਹਿਬ ਸਾਡੇ ਵਡਾਲਾ ਜੋਹਲ ਨੇ ਗਹਿਰੀ ਮੰਡੀ ਤੋਂ ਮੈਨੂੰ ਵੀਡੀਓ ਕਾਲ ਤੇ ਦਿਖਾਈ ਤੇ ਲੋਕੀ ਭੈਣਾਂ ਮੇਰੀਆਂ ਧਾਵਾਂ ਮਾਰ ਮਾਰ ਕੇ ਉੱਥੇ ਰੋਈਆਂ। ਤੇ ਮੈਂ ਬਾਈ ਪਲੇਨ ਪਰਸੋਂ ਰਾਤ ਨੂੰ ਮੈਂ ਆ ਗਿਆ ਸੀ ਤੇ ਕੱਲ੍ਹ ਦਾ ਕਿਤੇ ਵੀ 15 ਪਿੰਡ ਦੇ ਵਿੱਚ ਜਾ ਕੇ ਵਿਜ਼ਿਟ ਕੀਤੀ ਤੇ ਉਹਨਾਂ ਨੂੰ ਮਾਲੀ ਸਹਾਇਤਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬਜ਼ੁਰਗ ਮਾਤਾਵਾਂ ਮੌਜੂਦ ਨੇ।
ਮੇਰਾ ਤਾਂ ਭਾ ਹੁੰਦਾ ਨਹੀਂ ਕੰਮ, ਬੰਦਾ ਨਹੀਂ ਹੈਗਾ ਤੇ ਨਾ ਕਮਾਉਣ ਵਾਲਾ ਕੋਈ।
ਅੱਛਾ ਜੀ।
ਮਾੜੀ ਮੋਟੀ ਕਰਦੀ ਦਿਹਾੜੀ ਮਿਹਨਤ, ਗੋਡਾ ਦੁਖਦਾ, ਬਾਂਹ ਦੁਖਦੀ ਤੇ। ਹਾਂਜੀ।
ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਮੈਂ ਨਰਿੰਦਰ ਕੌਰ ਮੇਰਾ ਜੀ ਨਾਂ।
ਕੀ ਹਾਲਾਤ ਨੇ ਘਰਾਂ ਦੇ ਮੀਂਹ ਦੇ?
ਹਾਲਾਤ ਕੋਈ ਨਹੀਂ, ਨਾ ਮੇਰਾ ਪੁੱਤ ਹੈਗਾ, ਨਾ ਘਰ ਵਾਲਾ ਹੈਗਾ।
ਅੱਛਾ ਜੀ।
ਇੱਕ ਨੂੰਹ ਸੀ ਤੇ ਉਹ ਵੀ ਚਲ ਗਈ, ਨਿੱਕੇ ਨਿੱਕੇ ਬੱਚੇ ਸੀ ਦੋ। ਤੇ ਬਸ ਕੋਈ ਹੈ ਹੀ ਨਹੀਂ ਕੋਈ ਗੱਲ ਕਰਨ ਵਾਲੇ ਘਰ।
ਛੱਤਾਂ ਦੇ ਹਾਲਾਤ?
ਛੱਤਾਂ ਡਿੱਗਾ ਵਾ।
ਛੱਤਾਂ ਦੇ?
ਆਂਦੀ ਛੱਤ ਡਿੱਗੀ ਆ। ਤੇ ਇਹਨਾਂ ਨੇ ਇੱਕ ਕੋਠੇ ਦੀ ਤਰਪਾਲ ਦੋ ਦਿੱਤੀਆਂ ਤੇ ਦੋ ਚ ਪਾਈਆਂ ਆਪਾਂ। ਉਹ ਵੀ ਚੋ ਚੋ ਕੇ ਥੱਲੇ ਬਾਲਟੇ ਰੱਖੇ, ਕਦੇ ਕੋਹ ਰੱਖੇ।
ਪਿੰਡ ਦੇ ਨੇ ਕਿਸੇ ਨੇ ਨਹੀਂ ਆਣ ਕੇ ਪੁੱਛਿਆ ਵੀ ਤੁਹਾਡੇ ਕੋਲ ਕੋਈ ਤੁਸੀਂ ਚੀਜ਼ ਚਾਹੀਦੀ ਤੁਹਾਨੂੰ ਚਾਹੀ ਨਹੀਂ ਚਾਹੀਦੀ।
ਇਹਨਾਂ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਜਾਂ ਕੋਈ ਮਦਦਗਾਰ ਪਹੁੰਚਿਆ?
ਕੋਈ ਨਹੀਂ ਪਹੁੰਚਿਆ।
ਹਾਂਜੀ।
ਕੋਈ ਨਹੀਂ ਪਹੁੰਚਦਾ।
ਮਾਤਾ ਜੀ, ਕੀ ਹਾਲਾਤ ਨੇ ਘਰਾਂ ਦੇ?
ਹਾਲਾਤ ਕੋਠਾ ਡਿੱਗਾ ਵਾ।
ਅੱਛਾ।
ਬੜੇ ਚੋਣ ਡਿਆ ਕੋਠਾ ਤੇ ਤਰਪਾਲ ਪਾਈ ਆ।
ਅੱਛਾ ਜੀ, ਤਰਪਾਲ ਪਾਈ?
ਹਾਂਜੀ।
ਡਿੱਗਣ ਵਾਲੇ ਹੋਏ ਪਏ ਨੇ?
ਆਹੋ, ਹਾਂ।
ਜੀ, ਬਹੁਤ ਮਦਦ ਕੀਤੀ ਵੀਰੋ ਤੁਸੀਂ ਅੱਜ, ਤੇ ਸਾਡੇ ਕੋਠੇ ਡਿੱਗੇ ਆ, ਬਹੁਤ ਮੰਦਾ ਹਾਲ, ਘਰ ਵਾਲਾ ਵੀ ਹੈ ਨਹੀਂਗਾ, ਨੂੰਹ ਦਾ ਵੀ।
ਹਾਂਜੀ ਭੈਣਾ, ਕੀ ਨਾਮ?
ਬਾਲੇ ਵੇਖ ਲਓ ਭਾਜੀ ਡਿੱਗੇ ਪਏ ਆ। ਆਹ ਵਾਲਾ ਮੁੰਡੇ ਵੀ ਨਹੀਂ ਕੰਮ ਕਰਨ ਜੋਗਾ।
ਅੱਛਾ ਜੀ।
ਹਾਂਜੀ, ਘਰ ਵੀ ਭਾਵੇਂ ਵੇਖੋ ਜਾ ਕੇ ਲਾਲ। ਹਾਂਜੀ, ਨਾ ਕੋਈ ਤਰਪਾਲ ਨਾ ਕੋਈ ਕੁਛ ਨਹੀਂ। ਹਾਂਜੀ, ਐਦਾਂ ਹੀ ਕਿ ਬਾਹਰ ਤੋੜ ਤੜਾਈ ਨੂੰ ਜਾਈਦਾ ਜੀ। ਹਾਂਜੀ।
ਹਾਲਾਤ ਭਾਜੀ ਬਹੁਤ ਮਾੜੇ, 2 ਮਹੀਨੇ ਹੋ ਗਏ ਕੋਈ ਕੰਮ ਕਾਰ ਨਹੀਂ ਹੈਗਾ। ਐਦਾਂ ਹੀ ਬਸ ਜਿੱਦਾਂ ਮਾੜਾ ਚੰਗਾ ਮਿਲਦਾ ਖਾਈ ਜਾਈਦਾ ਵਾ। ਕੋਈ ਸਾਡੇ ਪਿੰਡ 'ਚ ਆਉਂਦਾ ਨਹੀਂ ਭਾਜੀ। ਸਾਡੇ ਘਰਾਂ ਦੇ ਹਾਲਾਤ ਵੇਖੋ ਜਾ ਕੇ, ਤੁਹਾਨੂੰ ਮੈਂ ਹੁਣ ਖੜਾ ਨਾ, ਤੁਸੀਂ ਵੇਖਣਾ ਵੀ ਕੀ ਹਾਲ ਬਣਿਆ। ਕਿਸੇ ਦੇ ਘਰੇ ਸਮਾਨ ਰੱਖ ਕੇ ਆਏ ਆ, ਸੱਤਾਂ ਚੋਂਦੀਆਂ ਵਾ।
ਫੌਜੀ ਸਾਹਿਬ, ਲਗਾਤਾਰ ਪਿੰਡਾਂ ਦੇ ਵਿੱਚ ਸਰਬ ਸਾਂਝੀ ਸੇਵਾ ਸੁਸਾਇਟੀ ਪਹੁੰਚ ਰਹੀ ਹੈ। ਲੋਕ ਕੀ ਦਰਦ ਦੱਸ ਰਹੇ ਨੇ, ਤੁਹਾਡੇ ਵੱਲੋਂ ਕੀ ਵਿਸ਼ੇਸ਼ ਉਪਰਾਲੇ ਹੁਣ ਤੱਕ ਕੀਤੇ ਜਾ ਰਹੇ ਨੇ ਤੇ ਆਉਣ ਵਾਲੇ ਸਮੇਂ 'ਚ ਜਾਰੀ ਰਹਿਣਗੇ, ਤੇ ਹੋਰ ਜਿਹੜੇ ਤੁਹਾਡੇ ਮੁੱਖ ਸੇਵਾਦਾਰ ਜੀ, ਉਹਨਾਂ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਰਹਿਨੁਮਾਈ ਹੇਠ ਚੱਲ ਰਹੀ ਇਹ ਸੰਸਥਾ। ਸੋ ਜੰਡਿਆਲਾ ਗੁਰੂ ਹਲਕੇ ਤੋਂ 1.5 ਸਾਲ ਤੋਂ ਦਾਸ ਇਸ ਸੰਸਥਾ ਨੂੰ ਐਜ ਏ ਇੰਚਾਰਜ ਪੱਖੋਂ ਚਲਾ ਰਿਹਾ ਹੈ। ਭਾਈ ਮਨਜੀਤ ਸਿੰਘ ਜੀ ਜੋ ਇਸ ਦੇ ਮੁੱਖ ਸੇਵਾਦਾਰ ਹਨ, ਉਹਨਾਂ ਨੇ ਆ ਮੀਂਹ ਦੇ ਜੋ ਪਰੇਸ਼ਾਨ ਲੋਕੀ, ਕਿਸਾਨ ਵੀ ਜਿੱਥੇ ਕਿਤੇ ਭਾਈਚਾਰਾ, ਦਰਿਆਵਾਂ ਦਾ ਲੈਵਲ ਵੱਧ ਗਿਆ ਹੈ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਪਰ ਦਾਸ ਨੇ 1.5 ਸਾਲ ਤੋਂ ਜੰਡਿਆਲਾ ਗੁਰੂ ਦੇ ਹਲਕਾ ਦੇ 107 ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਦੀ, ਜਿੱਥੇ ਕਿ ਐਸਸੀ ਭਾਈਚਾਰਾ, ਗਰੀਬ ਵਰਗ ਬਹੁਤ ਜ਼ਿਆਦਾ, ਰਿਜ਼ਰਵ ਹਲਕਾ ਹੈ। ਰਿਜ਼ਰਵ ਹਲਕੇ ਦੇ ਵਿੱਚ ਜੋ ਸੰਸਥਾ ਵੱਲੋਂ ਸੇਵਾਵਾਂ ਚਲਾਈਆਂ ਜਾ ਰਹੀਆਂ ਹਨ, ਐਂਬੂਲੈਂਸ ਗੱਡੀ 24 ਘੰਟੇ ਫ੍ਰੀ ਸੇਵਾ, ਵਿਧਵਾ ਨੂੰ ਸੌਦੇ ਦੀ ਸਹਾਇਤਾ, ਜਾਂ ਕਿਸੇ ਗਰੀਬ ਦੀ ਛੱਤ ਦੇ ਬਾਲੇ ਟੁੱਟੇ ਹਨ, ਜਾਂ ਫਿਰ ਕੋਈ ਬਿਮਾਰੀ ਪੱਖੋਂ ਪਰੇਸ਼ਾਨ ਹੈ ਤਾਂ ਉਹਦਾ ਆਯੁਸ਼ਮਾਨ ਕਾਰਡ ਬਣਾ ਕੇ ਉਸ ਨੂੰ ਐਡਮਿਟ ਵੀ ਕਰਵਾਇਆ ਜਾ ਰਿਹਾ ਹੈ। ਇੱਥੇ ਹੀ ਆਪਣਾ ਪਿੰਡ ਵਡਾਲਾ ਜੌਹਲ ਪਹੁੰਚੇ ਹਾਂ। ਵਡਾਲਾ ਜੌਹਲ ਪਹੁੰਚ ਕੇ ਦੇਖਿਆ ਕਿ ਜੋ ਗਰੀਬ ਪਰਿਵਾਰਾਂ ਨੇ, ਜੋ ਭੁੱਬਾਂ ਮਾਰ-ਮਾਰ ਭੈਣਾਂ ਨੇ ਰੋ-ਰੋ ਦੱਸਿਆ ਹੈ ਕਿ 2 ਮਹੀਨਿਆਂ ਤੋਂ ਕੰਮ ਬੰਦ ਹੈ, ਜੋ ਕਾਰੋਬਾਰ ਵੀ ਕਿਸੇ ਦਾ ਕੋਈ ਚੱਲ ਨਹੀਂ ਰਿਹਾ, ਬਰਸਾਤ ਦਾ ਮੌਸਮ ਹੈ। ਸੋ ਇਹਨਾਂ ਦੀ ਸਾਰ ਲੈਣ ਵਾਸਤੇ ਭਾਈ ਮਨਜੀਤ ਸਿੰਘ ਜੀ ਖੁਦ ਇਟਲੀ ਤੋਂ ਪਹੁੰਚੇ ਹਨ। ਅਸੀਂ ਇਹੋ ਹੀ ਅੱਗੇ ਜਾ ਕੇ ਇਹਨਾਂ ਨਾਲ ਆਸ਼ਵਾਸਨ ਦਿੰਦੇ ਹਾਂ ਇਹਨਾਂ ਨੂੰ ਕਿ ਆਉਣ ਵਾਲੇ ਸਮੇਂ ਵਿੱਚ ਜੇ ਇਸ ਸੰਸਥਾ ਦਾ ਸਾਥ ਦਿਓਗੇ ਤੇ ਤੁਹਾਡੀਆਂ ਜਿੰਨੀਆਂ ਵੀ ਲੋੜਾਂ ਵਾ, ਵੱਧ ਤੋਂ ਵੱਧ ਇੱਥੇ ਲੋੜ ਹੈ ਸਾਨੂੰ ਸਭ ਤੋਂ ਪਹਿਲਾਂ ਬੇਰੁਜ਼ਗਾਰੀ ਦੂਰ ਕਰਨ ਦਾ। ਜੇ ਇਹਨਾਂ ਕੋਲ ਰੋਜ਼ਗਾਰ ਹੋਵੇ ਤਾਂ ਇਹ ਕਿਸੇ ਦੇ ਅੱਗੇ 5 ਕਿਲੋ ਕਣਕ ਜਾਂ 1000 ਰੁਪਈਏ ਦੀ ਮੰਗ ਨਾ ਕਰਨ, ਜੇ ਇਹਨਾਂ ਕੋਲ ਰੋਜ਼ਗਾਰ ਹੋਵੇ ਤੇ। ਸੋ ਲੋੜ ਹੈ ਇਹਨਾਂ ਨੂੰ ਰੋਜ਼ਗਾਰ ਦੇਣ ਦੀ।
ਧੰਨਵਾਦ ਜੀ। ਸੋ ਜਿੰਨੀਆਂ ਵੀ ਸੰਸਥਾਵਾਂ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹ ਸਾਰੇ ਲੋੜਵੰਦ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਸੁਸਾਇਟੀ ਵੱਲੋਂ ਲੋੜਵੰਦਾਂ ਦੀ ਮਦਦ ਕਰਨ ਦੇ ਲਈ ਪਹੁੰਚੇ ਨੇ ਅਤੇ ਤੁਸੀਂ ਵੇਖ ਸਕਦੇ ਹੋ ਇੱਥੇ ਉਹਨਾਂ ਦੇ ਵੱਲੋਂ ਜਿਹੜੇ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਨਗਦ ਰਾਸ਼ੀ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਜਿੰਨੇ ਵੀ ਦਾਨੀ ਸੱਜਣ ਵੇਖ ਰਹੇ ਨੇ, ਇਹੀ ਬੇਨਤੀ ਕਰਨਾ ਚਾਹਾਂਗਾ, ਗਰਾਊਂਡ ਲੈਵਲ ਤੇ ਆ ਕੇ ਜਿਹੜੇ ਅਸਲ 'ਚ ਲੋੜਵੰਦ ਨੇ ਵੈਰੀਫਾਈ ਕਰਕੇ ਉਹਨਾਂ ਦੀ ਮਦਦ ਕੀਤੀ ਜਾਵੇ। ਬਣੇ ਰਹੋ ਸਾਡੇ ਨਾਲ, ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।